ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇੱਕ ਰਾਜ਼ ਦੀ ਗੱਲ ਦੱਸ ਰਹੇ ਹੈ ਕਿ ਗੁਨਾਹਾਂ ਤੋਂ ਮਾਫੀ ਮੰਗਣ ਦੀ, ਤੋਬਾ ਕਰਨ ਦਾ ਕਿਹੜਾ ਟਾਈਮ ਹੈ, ਕਿਹੜਾ ਟਾਈਮ ਹੈ ਜਿਹੜਾ ਕਬੂਲ ਹੁੰਦਾ ਵਾ, ਜਿਸ ਟਾਈਮ ਸਾਡੀ ਮਾਫੀ ਕਬੂਲ ਹੁੰਦੀ ਹੈ, ਜਿਸ ਟਾਈਮ ਸਾਡੇ ਗੁਨਾਹ ਮਾਫ ਹੁੰਦੇ ਆ। ਵੀਰੋ, ਇਹ ਅਸੀਂ ਅੱਜ ਦੀ ਕਥਾ ਰਾਹੀਂ ਜਾਣਾਂਗੇ। ਤੇ ਚੱਲ ਕਥਾ ਸੁਣਨ ਦੇ ਵਾਸਤੇ ਵਾਰ ਚਾਹਨੇ।
ਸੀਰਤ ਪੈਗੰਬਰੀਸਤ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਵੀ ਕਹਿੰਦੀ ਹੈ, ਬਾਬਾ ਫਰੀਦ ਦਾ ਸ਼ਲੋਕ, ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ, ਵਿਰਲੇ ਕੇਈ ਪਾਏ ਨੇ ਜਿਨ੍ਹਾਂ ਪਿਆਰੇ ਨੇ।
ਹੂੰ ਹੂੰ ਕਮਾਲ ਹੈ।
ਕੰਚਨ ਵਰਗੀ ਕਾਇਆ ਹੋਵੇ, ਨੌਜਵਾਨ ਸਰੀਰ ਹੋਵੇ, ਸੁਹੱਪਣ ਹੋਵੇ, ਬਾਬਾ ਫਰੀਦ ਕਹਿੰਦੇ ਕੋਈ ਵਿਰਲੇ ਦੀ ਜ਼ਬਾਨ ਤੋਂ ਪ੍ਰਮਾਤਮਾ ਦਾ ਨਾਮ ਨਿਕਲਦਾ, ਕੌਣ ਲੈਂਦਾ ਹੈ?
ਕੌਣ ਲੈਂਦਾ? ਬਿਲਕੁਲ, ਜਵਾਨੀ ਬਾਰੇ ਕੌਣ ਲੈਂਦਾ?
ਫਰੀਦਾ ਉਮਰ ਸੁਹਾਵੜੀ ਸੰਗ ਸੁਵਨੜੀ ਦੇ, ਵਿਰਲੇ ਕੇਈ ਪਾਇਨ ਜਿਨ੍ਹਾਂ ਪਿਆਰੇ ਨੇ। ਤੋ ਸ਼ੇਖ ਸਾਦੀ ਸਾਹਿਬ ਕਹਿੰਦੇ ਦਰ ਜਵਾਨੀ ਤੌਬਾ ਕਰਦਨ ਸੀਰਤ ਪੈਗੰਬਰੀਸਤ।
ਬਿਲਕੁਲ,
ਉਹ ਤੇ ਪੈਗੰਬਰਾਂ ਵਾਲੀ ਸੀਰਤ ਰੱਖਦਾ ਹੈ ਜੋ ਜਵਾਨੀ ਦੇ ਵਿੱਚ ਗੁਨਾਹਾਂ ਤੋਂ ਤੌਬਾ ਕਰੇ, ਤੇ ਜਿਹੜਾ ਬੁਢੇਪੇ ਦੇ ਵਿੱਚ ਕਰੇ।
ਕਮਾਲ ਗੱਲ ਕੀਤੀ, ਕਮਾਲ।
ਤੋ ਇਹ ਕਹਿੰਦਾ ਵਕਤ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਜ਼ਗਾਰ। ਅਗਰ ਕੋਈ ਪੀਰੀ ਦੇ ਵਿੱਚ, ਬੁਢੇਪੇ ਦੇ ਵਿੱਚ ਗੁਨਾਹਾਂ ਤੋਂ ਤੋਬਾ ਕਰੇ, ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਮੈਂ ਨਹੀਂ ਮੰਨਦਾ। ਵੀ ਕਿਉਂ?
ਹੂੰ
ਕਹਿੰਦੇ ਇਹ ਤੇ ਇਸ ਤਰ੍ਹਾਂ ਹੋਇਆ ਜਿਵੇਂ ਕੋਈ ਬੁੱਢਾ ਬਗਿਆੜ ਇਹ ਆਖੇ, ਐ ਭੇਡੋ, ਐ ਬੱਕਰੀਓ, ਤੁਸੀਂ ਮੈਥੋਂ ਡਰੋ ਨਾ, ਮੈਂ ਤੁਹਾਨੂੰ ਪਕੜਨਾ ਛੱਡ ਦਿੱਤਾ ਹੈ।
ਹੂੰ ਪਕੜਿਆ ਨਹੀਂ ਜਾਂਦੀਆਂ, ਕਮਾਲ।
ਉਦਾਹਰਣ ਦਿੱਤਾ ਉਸਨੇ। ਤੋ ਇਸ ਬਗਿਆੜ ਨੇ ਪਕੜਨਾ ਥੋੜੀ ਛੱਡਿਆ, ਉਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ ਭੇਡਾਂ ਬੱਕਰੀਆਂ, ਹੁਣ ਤੇ ਬਿਰਧ ਹੋ ਗਿਆ ਹੈ। ਵਕਤੇ ਪੀਰੀ ਗੁਰਗੇ ਜ਼ਾਲਮ ਮੇ ਸ਼ਬਦ ਪਰਹੇਜ਼ਗਾਰ, ਪੀਰੀ ਬੁਢੇਪਾ, ਔਰ ਇਹ ਬਗਿਆੜ ਗੁਰਗ ਇਹ ਦਾਅਵਾ ਕਰੇ ਕਿ ਮੈਂ ਭੇਡਾਂ ਤੇ ਬੱਕਰੀਆਂ ਨੂੰ ਪਕੜਨਾ ਛੋੜ ਦਿੱਤਾ ਹੈ, ਛੋੜਿਆ ਨਹੀਂ, ਇਸ ਤੋਂ ਪਕੜੀਆਂ ਹੀ ਨਹੀਂ ਜਾਂਦੀਆਂ।
ਫੜ ਹੀ ਨਹੀਂ ਸਕਦਾ। ਬਿਲਕੁਲ,
ਅਗਰ ਬਿਰਧ ਬੰਦਾ ਆਖੇ ਮੈਂ ਪਾਪਾਂ ਨੂੰ ਛੱਡ ਦਿੱਤਾ ਹੈ, ਸ਼ੇਖ ਸਾਦੀ ਸਾਹਿਬ ਕਹਿੰਦੇ ਨਹੀਂ, ਇਹਨੇ ਪਾਪਾਂ ਨੂੰ ਨਹੀਂ ਛੱਡਿਆ, ਪਾਪ ਹੀ ਇਹਨੂੰ ਛੱਡ ਕੇ ਚਲੇ ਗਏ ਨੇ, ਗੁਨਾਹ ਹੀ ਇਸ ਨੂੰ ਛੱਡ ਕੇ ਚਲੇ ਗਏ ਨੇ।
ਵਾਹ, ਚੜ ਕੇ ਗੱਲ ਹੈ, ਬਿਲਕੁਲ।
ਗੁਨਾਹਾਂ ਨੇ ਬੈਠਣਾ ਸੀ ਹੱਥਾਂ ਦੇ ਵਿੱਚ, ਪੈਰਾਂ ਦੇ ਵਿੱਚ, ਅੱਖਾਂ ਦੇ ਵਿੱਚ, ਜ਼ਬਾਨ ਦੇ ਵਿੱਚ, ਤੇ ਇਹ ਸਾਰੀਆਂ ਹੀ ਕੁਰਸੀਆਂ ਟੁੱਟੀਆਂ ਪਈਆਂ ਨੇ, ਵਿਚਾਰੇ ਗੁਨਾਹ ਬੈਠਣ ਤੇ ਕਿੱਥੇ ਬੈਠਣ, ਪਾਪ ਬੈਠਣ ਤੇ ਕਿੱਥੇ ਬੈਠਣ।
ਹੂੰ
ਨੈਣੋ ਨੀਰ ਬਹੇ ਤਨ ਕੀਨਾ, ਬਹੇ ਕੇਸ ਦੁਧਵਾਨੀ, ਰੁੱਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪਰਾਨੀ।
ਹੂੰ ਬਿਲਕੁਲ,
ਇਸ ਹਾਲਤ ਵਿੱਚ ਵਿਚਾਰੇ ਗੁਨਾਹ ਟਿਕਣ ਤੇ ਕਿੱਥੇ ਟਿਕਣ, ਕਿਹੜੀ ਥਾਂ ਤੇ ਜੋ ਹੈ ਟਿਕਣ। ਇਸ ਵਾਸਤੇ ਸਾਰ ਕਿਤਾਵਲੀ ਦਾ ਕਰਤਾ ਤੇ ਕਹਿੰਦਾ ਹੈ, ਜਰਾ ਉਪਾਵ ਨਾ ਹੋ ਸਕੇ ਜਰਾ ਅਵਸਥਾ ਮਾਹਿ। ਜਰਾ ਕਹਿੰਦੇ ਨੇ ਬੁਢੇਪੇ ਨੂੰ, ਤੇ ਜਰਾ ਜ਼ਰਾ ਰੰਚਕ ਮਾਤਰ ਵੀ। ਜਰਾ ਉਪਾਵ ਨਾ ਹੋ ਸਕੇ, ਜ਼ਰਾ ਜਿਹਾ ਵੀ ਉਪਾਵ ਨਹੀਂ ਹੋ ਸਕਦਾ। ਜਰਾ ਅਵਸਥਾ ਮਾਹਿ, ਬ੍ਰਿਧ ਅਵਸਥਾ ਦੇ ਵਿੱਚ ਜਰਾ ਉਪਾਵ ਨਾ ਹੋ ਸਕੇ ਜਰਾ ਅਵਸਥਾ ਮਾਹਿ, ਭਵ ਸਾਗਰ ਕੇ ਤਰਨ ਕੋ ਤਰਨ ਅਵਸਥਾ ਆਏ।
ਜਿਵੇਂ ਪਾਣੀ ਦੇ ਵਿੱਚ ਬਹੁਤ ਜ਼ਈਫ ਤੇ ਕਮਜ਼ੋਰ ਬੰਦਾ ਤੈਰ ਨਹੀਂ ਸਕਦਾ, ਸੰਸਾਰ ਦੇ ਵਿੱਚ ਵੀ ਉਹ ਨਹੀਂ ਤੈਰ ਸਕੇਗਾ, ਭਵ ਸਾਗਰ ਦੇ ਵਿੱਚ ਡੁੱਬ ਜਾਏਗਾ। ਤੈਰਨ ਲਈ ਤੇ ਹੱਥ ਪੈਰ ਮਾਰਨੇ ਨੇ, ਕੁਛ ਨਾ ਕੁਛ ਤੇ ਜਪ ਤਪ ਮਿਹਨਤ ਸਾਧਨਾ ਤੇ ਕਰਨੀ, ਉਹਦੇ ਲਈ ਸਰੀਰ ਦੀ ਸ਼ਕਤੀ ਤੇ ਚਾਹੀਦੀ ਹੈ। ਤੋ ਜਵਾਨੀ ਦੇ ਵਿੱਚ ਮਨੁੱਖ ਜੀਵਿਆ ਆਪਣੀ ਮਤ ਦੇ ਮੁਤਾਬਕ, ਕੌਣ ਗੁਰੂ ਦੀ ਮਤ ਲੈਂਦਾ ਹੈ?
ਇਸੇ ਤਰ੍ਹਾਂ।
ਤੇ ਜਦ ਬਿਰਧ ਹੋ ਗਿਆ, ਬਹੁਤ ਜ਼ਈਫ ਹੋਇਆ, ਮਤ ਰਹੀ ਨਹੀਂ, ਤਾਂ ਹੁਣ ਕਹਿੰਦਾ ਗੁਰੂ ਤੂੰ ਆਪਣੀ ਮਤ ਮੈਨੂੰ ਦੇ।
ਹੂੰ
ਜਦ ਤੂੰ ਆਪਣੀ ਮਤ ਭੇਟ ਨਹੀਂ ਕਰ ਸਕਿਆ ਤਾਂ ਹੁਣ ਮੁਸ਼ਕਿਲ ਹੈ ਇਸ ਵਕਤ ਗੁਰੂ ਦੀ ਮਤ ਲੈ ਵੀ ਸਕੇ। ਲੰਘ ਗਿਆ ਸਮਾਂ, ਵਕਤ ਲੰਘ ਗਿਆ। ਫਰੀਦਾ ਉਮਰ ਸੁਹਾਵੜੀ ਸੰਗ ਸਵਨੜੀ ਦੇ, ਵਿਰਲੇ ਕੇਈ ਪਾਇਨ ਜਿਨਾ ਪਿਆਰੇ ਨੇ। ਤੋ ਮਤ ਤੋਂ ਮੁਰਾਦ ਹੈ ਵਿਚਾਰ, ਸੋਚਣੀ, ਚਿਤਵਣੀ। ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਮਤ ਬਦਲਦੀ ਹੈ।
ਬੇਸ਼ੱਕ, ਬੇਸ਼ੱਕ।
ਬੰਦਾ ਉਦੋਂ ਹੀ ਬਦਲਦਾ ਹੈ ਜਦ ਬੰਦੇ ਦੀ ਸੋਚਣੀ ਬਦਲਦੀ ਹੈ, ਬੰਦੇ ਦੇ ਵਿਚਾਰ ਬਦਲਦੇ ਨੇ। ਭਗਤ ਦਇਆ ਰਾਮ ਇਧਰ ਕੁਝ ਜੋ ਹੈ ਕਾਠੀਆਵਾੜ ਦੇ ਇਲਾਕੇ ਚ ਹੋਏ ਨੇ। ਉਹ ਕਹਿੰਦਾ, ਹੇ ਪ੍ਰਭੂ, ਤੇਰੇ ਚਰਨਾਂ ਦੇ ਵਿੱਚ, ਕਦਮਾਂ ਦੇ ਵਿੱਚ ਕੁਝ ਰੱਖਣ ਨੂੰ ਮੇਰਾ ਜੀ ਕਰਦਾ ਹੈ, ਭੇਟ ਕਰਨ ਨੂੰ, ਪਰ ਮੈਂ ਉਹੀ ਭੇਟ ਕਰਨਾ ਚਾਹੁੰਦਾ ਜੋ ਮੇਰਾ ਆਪਣਾ ਹੋਵੇ।
ਹੂੰ
ਇਹ ਤਨ ਤੇਰਾ ਹੈ, ਕੀ ਭੇਟ ਕਰਾਂ? ਤੇ ਤਨ ਦੀ ਸ਼ਕਤੀ ਨਾਲ ਮੈਂ ਧਨ ਕਮਾਇਆ ਹੈ, ਇਹ ਕੀ ਭੇਟ ਕਰਾਂ?
ਬਿਲਕੁਲ।
ਇਹ ਵੀ ਤੇਰੀ ਸ਼ਕਤੀ ਦੇ ਨਾਲ ਮੈਂ ਇਕੱਠਾ ਕੀਤਾ ਹੈ, ਕਮਾਇਆ ਹੈ। ਹੇ ਪ੍ਰਭੂ, ਜੇ ਤੂੰ ਕਬੂਲ ਕਰੇ ਜੋ ਕੁਛ ਮੇਰਾ ਹੈ, ਉਹ ਨੇ ਮੇਰੇ ਪਾਪ, ਮੇਰੇ ਗੁਨਾਹ, ਮੇਰਾ ਅਨਰਥ, ਜੇ ਤੂੰ ਕਬੂਲ ਕਰੇ ਤੇ ਮੈਂ ਤੇਰੇ ਚਰਨਾਂ 'ਚ ਰੱਖ ਦਿਆਂ, ਬਾਕੀ ਮੇਰੇ ਕੋਲ ਕੁਛ ਵੀ ਨਹੀਂ ਆਪਣਾ, ਸਭ ਕੁਛ ਤੇਰਾ ਹੈ। ਇਹ ਤੇ ਮਨ ਤਨ ਤੇਰਾ, ਧਨ ਵੀ ਤੇਰਾ, ਤੂੰ ਠਾਕੁਰ ਸੁਆਮੀ ਪ੍ਰਭ ਮੇਰਾ। ਤਾਂ ਮੈਂ ਅਰਜ਼ ਕਰਾਂ, ਮੂਲ ਜਿਹੜੀ ਸਮੱਸਿਆ ਹੈ ਮਾਨਸਿਕ ਹੈ, ਜੋ ਪ੍ਰਮਾਤਮਾ ਨਾਲ ਨਹੀਂ ਜੁੜਨ ਦਿੰਦੀ। ਔਰ ਇਹਨਾਂ ਮੂਲ ਸਮੱਸਿਆਵਾਂ ਦੇ ਵਿੱਚ ਚਾਰ ਸਮੱਸਿਆ ਸਭ ਤੋਂ ਵੱਡੀਆਂ ਨੇ। ਪ੍ਰਥਮ ਮਨ ਮੈਲਾ ਹੈ, ਤੇ ਮਨ ਦੀ ਮੈਲ ਕੀ ਹੈ? ਪਾਪ। ਤੇ ਪਾਪ ਕਿਸ ਨੂੰ ਕਹਿੰਦੇ ਨੇ? ਜਿਸ ਕਰਮ ਤੋਂ ਕਿਸੇ ਨੂੰ ਚੋਟ ਪਹੁੰਚੀ ਹੋਵੇ, ਸਰੀਰਕ ਚੋਟ ਪਹੁੰਚੀ ਹੋਵੇ, ਮਾਨਸਿਕ ਚੋਟ ਪਹੁੰਚੀ ਹੋਵੇ, ਕਿਸੇ ਨੂੰ ਆਰਥਿਕ ਚੋਟ ਪਹੁੰਚੀ ਹੋਵੇ, ਕਿਸੇ ਨੂੰ ਪਰਿਵਾਰਕ ਚੋਟ ਪਹੁੰਚੀ ਹੋਵੇ, ਕਿਸੇ ਦੀ ਇੱਜ਼ਤ ਦੀ ਅਸਮਤ ਤੇ ਚੋਟ ਕੀਤੀ ਹੋਵੇ, ਬਸ ਇਹੀ ਪਾਪ ਹੈ, ਹੋਰ ਕੁਝ ਪਾਪ ਨਹੀਂ ਹੈ। ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ, ਧਨ ਖੋਇਆ ਜਾਏ, ਤਨ ਖੋਇਆ ਜਾਏ, ਜਾਂ ਇੱਜ਼ਤ ਅਸਮਤ ਇਹ ਖੋ ਲਈ ਜਾਏ, ਬਸ ਇਹੀ ਪਾਪ ਹੈ, ਔਰ ਕੁਝ ਵੀ ਪਾਪ ਨਹੀਂ। ਇਤਨੀ ਮੈਂ ਅਰਜ਼ ਕਰਾਂ, ਜਿਸ ਕਰਮ ਤੋਂ ਕਿਸੇ ਨੂੰ ਵੀ ਕੁਝ ਚੋਟ ਲੱਗੇ ਔਰ ਅਗਲੇ ਦਾ ਕੁਝ ਖੋਇਆ ਜਾਏ, ਬਸ ਇਹੀ ਪਾਪ ਹੈ।
ਹੂੰ ਖੁਸ਼ੀ ਮਿਲੇ, ਆਰਾਮ ਮਿਲੇ।
ਪੁੰਨ ਕੀ ਹੈ? ਜਿਸ ਕਰਮ ਤੋਂ ਕਿਸੇ ਨੂੰ ਕੁਝ ਮਿਲੇ, ਸੁੱਖ ਮਿਲੇ, ਚੈਨ ਮਿਲੇ, ਆਰਾਮ ਮਿਲੇ, ਸਨਮਾਨ ਮਿਲੇ, ਕਲਾ ਮਿਲੇ, ਗਿਆਨ ਮਿਲੇ, ਕੁਝ ਵੀ ਮਿਲੇ, ਜਿਸ ਕਰਮ ਤੋਂ ਕਿਸੇ ਦੀ ਝੋਲੀ ਦੇ ਵਿੱਚ ਕੁਝ ਪਵੇ, ਇਹ ਪੁੰਨ ਹੈ। ਜਿਸ ਕਰਮ ਤੋਂ ਕਿਸੇ ਦਾ ਕੁਝ ਖੋਇਆ ਜਾਏ, ਇਹ ਪਾਪ ਹੈ। ਤੇ ਪਾਪ ਮਨ ਦੀ ਮੈਲ ਹੈ। ਜਿਸ ਤਰ੍ਹਾਂ ਸਵੇਰੇ ਬੰਦਾ ਘਰੋਂ ਨਿਕਲੇ ਤੇ ਸ਼ਾਮੀ ਘਰ ਵਾਪਸ ਆਵੇ ਤਾਂ ਕੁਛ ਨਾ ਕੁਛ ਆਲੂਦਗੀ, ਕੁਛ ਨਾ ਕੁਛ ਮੈਲ ਤੇ ਕੱਪੜਿਆਂ ਤੇ ਪੈਂਦੀ ਹੈ। ਭਾਵੇਂ ਮਨੁੱਖ ਕਿਤਨਾ ਵੀ ਆਪਣੇ ਆਪ ਨੂੰ ਬਚਾ ਕੇ ਰੱਖੇ, ਕੁਛ ਨਾ ਕੁਛ ਤੇ ਹੁੰਦਾ ਹੈ। ਆਖਰ ਕੁਛ ਦਿਨਾਂ ਤੋਂ ਬਾਅਦ ਮੈਲ ਦਿਸਣ ਲੱਗ ਪੈਂਦੀ ਹੈ। ਖਲਾ ਦੇ ਵਿੱਚ ਆਲੂਦਗੀ ਹੈ, ਉਹ ਮੈਲ ਪੈਂਦੀ ਰਹਿੰਦੀ ਹੈ। ਇਸ ਤਰ੍ਹਾਂ ਦਿਨ ਭਰ ਕਰਮ ਕਰਦਿਆਂ ਕੁਛ ਨਾ ਕੁਛ ਕਰਮ ਸਾਥੋਂ ਐਸੇ ਹੋ ਜਾਂਦੇ ਨੇ ਜਿਸ ਨਾਲ ਕਿਸੇ ਨੂੰ ਚੋਟ ਪਹੁੰਚਦੀ ਹੈ, ਕਿਸੇ ਦਾ ਕੁਛ ਨੁਕਸਾਨ ਹੋ ਜਾਂਦਾ ਹੈ, ਕਿਧਰੇ ਬੋਲ ਕੇ, ਕਿਧਰੇ ਸੋਚ ਕੇ, ਕਿਧਰੇ ਕਰਕੇ। ਔਰ ਅੱਜ ਤੱਕ ਜੋ ਕੀਤਾ ਹੈ, ਅਨੰਤ ਜਨਮਾਂ ਤੱਕ ਜੋ ਕੀਤਾ ਹੈ, ਮੈਲ ਰੋਜ਼-ਰੋਜ਼ ਇਕੱਠੀ ਹੋ ਰਹੀ ਹੈ, ਧੋਣ ਦਾ ਸਾਧਨ ਅਸੀਂ ਕਰਦੇ ਨਹੀਂ। ਤਨ ਮੈਲਾ ਹੋ ਜਾਂਦਾ ਹੈ, ਧੋ ਲੈਂਦੇ ਹਾਂ। ਮਨ ਮੈਲਾ ਹੋ ਜਾਂਦਾ ਹੈ, ਨਹੀਂ ਧੋਂਦੇ। ਰੋਜ਼-ਰੋਜ਼ ਮੈਲ ਇਕੱਠੀ ਹੁੰਦੀ ਹੈ। ਕਹਿੰਦੇ ਨੇ ਕੱਪੜਾ ਇੱਕ ਦਿਨ ਦਾ ਮੈਲਾ ਹੋਵੇ, ਨਹੀਂ ਦਿਖਾਈ ਦਿੰਦੀ ਮੈਲ, ਧੋਣਾ ਵੀ ਆਸਾਨ। ਕੱਪੜਾ ਪੰਜ ਸੱਤ ਦਿਨ ਦਸ ਦਿਨ ਦਾ ਮੈਲਾ ਹੈ ਤਾਂ ਥੋੜੀ ਜਿਹਾ ਮੈਲ ਦਿਖਾਈ ਦੇਣ ਲੱਗ ਪੈਂਦੀ ਹੈ, ਢੰਗ ਨਾਲ ਧੋਣਾ ਪਏਗਾ। ਕੱਪੜਾ ਮਹੀਨੇ ਦੋ ਮਹੀਨੇ ਦਾ ਮੈਲਾ ਹੈ ਤਾਂ ਕੱਪੜੇ ਦਾ ਰੰਗ ਖੋਂਦਾ ਹੈ, ਮੈਲ ਦੀ ਤਹਿ ਜੰਮਦੀ ਹੈ, ਪਰਤ ਦੇ ਉੱਤੇ ਪਰਤ। ਤੇ ਜੇ ਕਿਧਰੇ ਕੱਪੜਾ ਤਿੰਨ ਚਾਰ ਮਹੀਨੇ ਦਾ ਮੈਲਾ ਹੋਵੇ ਤਾਂ ਮੈਲ ਦਿਖਾਈ ਦਿੰਦੀ ਹੈ, ਕੱਪੜਾ ਦਿਖਾਈ ਨਹੀਂ ਦਿੰਦਾ। ਪਤਾ ਹੈ ਮਨ ਕਦੋਂ ਦਾ ਮੈਲਾ ਹੈ? ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ। ਤੇ ਕਈ ਜਨਮਾਂ ਦਾ ਮੈਲਾ ਹੈ। ਬੰਦੇ ਦੇ ਦਰਸ਼ਨ ਕਰੀਏ ਮੈਲ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਦਰਸ਼ਨ ਨਹੀਂ ਹੁੰਦੇ। ਇੰਨੇ ਮੈਂ ਅਰਜ਼ ਕਰਾਂ, ਮਨੁੱਖ ਦੇ ਦਰਸ਼ਨ ਕਰੀਏ ਹੰਕਾਰ ਦੇ ਦਰਸ਼ਨ ਹੁੰਦੇ ਨੇ, ਮਨੁੱਖ ਦੇ ਦਰਸ਼ਨ ਕਰੀਏ ਲੋਭ ਤੇ ਵਾਸ਼ਨਾ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਦਰਸ਼ਨ ਕਰੀਏ ਈਰਸ਼ਾ ਦੇ ਦਰਸ਼ਨ ਹੁੰਦੇ ਨੇ, ਬੰਦੇ ਦੇ ਦਰਸ਼ਨ ਕਰੀਏ ਫਿਤੂਰ ਦੇ ਦਰਸ਼ਨ ਹੁੰਦੇ ਨੇ, ਗਰੂਰ ਦੇ ਦਰਸ਼ਨ ਹੁੰਦੇ ਨੇ, ਮਨੁੱਖ ਦੇ ਦਰਸ਼ਨ ਨਹੀਂ ਹੁੰਦੇ। ਇੰਨਾ ਮੈਲਾ ਹੈ ਮਨੁੱਖ, ਕਿਸੇ ਕੋਲ ਵੀ ਬੈਠ ਕੇ ਦੇਖ ਲਓ, ਗਰੂਰ ਹੈ, ਫਿਤੂਰ ਹੈ, ਵਾਸ਼ਨਾ ਹੈ, ਕਾਮਨਾ ਹੈ, ਲੋਭ ਹੈ, ਇੱਛਾਵਾਂ ਨੇ, ਇਹ ਸਭ ਕੁਝ ਮੈਲ ਜੰਮੀ ਪਈ ਹੈ, ਪਰਤ ਦਰ ਪਰਤ ਮੈਲ ਦੀ। ਤੋ ਮਨ ਮੈਲਾ ਹੈ, ਇਹ ਮਨ ਦੀ ਪਹਿਲੀ ਸਮੱਸਿਆ। ਦੂਸਰਾ, ਮਨ ਬਿਲਕੁਲ ਚੁੱਪ ਨਹੀਂ ਕਰਦਾ, ਹਰ ਵਕਤ ਬੋਲਦਾ ਹੈ, ਹਰ ਵਕਤ ਅੰਦਰ ਫੁਰਨੇ ਚੱਲਦੇ ਨੇ, ਇਹ ਦੂਸਰੀ ਸਮੱਸਿਆ ਹੈ। ਤੀਸਰੀ, ਮਨ ਬਿਲਕੁਲ ਤ੍ਰਿਪਤ ਨਹੀਂ ਹੁੰਦਾ, ਰਜਦਾ ਹੀ ਨਹੀਂ, ਕਿਸੇ ਦਾ ਵੀ ਨਹੀਂ ਰਜਦਾ। ਇੱਕ ਭਿਖਾਰੀ ਦਾ ਮਨ ਭੁੱਖਾ ਹੈ, ਇੱਕ ਰਾਜੇ ਦਾ ਮਨ ਵੀ ਭੁੱਖਾ ਹੈ, ਇੱਕ ਨਿਰਧਨ ਵੀ ਭੁੱਖਾ ਹੈ, ਇੱਕ ਧਨਵਾਨ ਵੀ ਭੁੱਖਾ ਹੈ, ਇੱਕ ਨਿਰਗੁਣ ਭੁੱਖਾ ਹੈ, ਇੱਕ ਗੁਣਵਾਨ ਵੀ ਭੁੱਖਾ ਹੈ, ਬਹੁਤ ਪ੍ਰਬਲ ਭੁੱਖ ਹੈ, ਔਰ ਮਨ ਤ੍ਰਿਪਤ ਹੁੰਦਾ ਹੀ ਨਹੀਂ।
ਚੌਥੀ ਮਨ ਦੀ ਸਮੱਸਿਆ ਹੈ ਕਿ ਮਨ ਇੱਕੋ ਹੀ ਤਰ੍ਹਾਂ ਦੀ ਗਲਤੀ ਨੂੰ ਬਾਰ-ਬਾਰ ਕਰਦਾ ਹੈ, ਇਹਦੀ ਮੂਰਖਤਾ ਨਹੀਂ ਜਾਂਦੀ। ਇਹ ਚਾਰ ਮੂਲ ਸਮੱਸਿਆਵਾਂ ਨੇ। ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਮਨ ਨੂੰ ਨਿਰਮਲ ਕਰਨ ਵਾਸਤੇ, ਮਨ ਨੂੰ ਚੁੱਪ ਕਰਨ ਵਾਸਤੇ, ਮਨ ਨੂੰ ਤ੍ਰਿਪਤ ਕਰਨ ਵਾਸਤੇ ਤੇ ਮਨ ਦੀ ਮੂਰਖਤਾ ਨੂੰ ਮਿਟਾਉਣ ਵਾਸਤੇ ਜਿਹੜੇ ਸਾਧਨ ਅਪਣਾਏ, ਗੁਰੂ ਨਾਨਕ ਉਸ ਨਾਲ ਸਹਿਮਤ ਨਹੀਂ ਹੋਏ। ਇੱਥੋਂ ਗੁਰਮਤ ਅੱਡਰੀ ਹੋ ਗਈ, ਬਸ ਇੱਥੋਂ ਗੁਰਮਤ ਨਿਆਰੀ ਹੋ ਗਈ। ਗੁਰੂ ਨਾਨਕ ਸਹਿਮਤ ਨਹੀਂ ਹੋਏ। ਸਿਰਫ ਇੱਕ ਨੁਕਤਾ ਇਸ ਵਕਤ ਆਪ ਜੀ ਦੇ ਸਾਹਮਣੇ ਰੱਖਾਂ ਤੇ ਸਮਾਪਤੀ, ਬਾਕੀ ਵਿਚਾਰਾਂ ਕੱਲ। ਹਿੰਦੁਸਤਾਨ ਦੇ ਸਨਾਤਨੀ ਰਿਸ਼ੀਆਂ ਨੇ ਮਨ ਦੀ ਮੈਲ ਨੂੰ ਧੋਣ ਵਾਸਤੇ ਕਹਿ ਦਿੱਤਾ ਤੀਰਥਾਂ ਦਾ ਇਸ਼ਨਾਨ, ਅਠਾਹਠ ਤੀਰਥ। ਤੇ ਅਠਾਹਠ ਤੀਰਥਾਂ ਦੇ ਇਸ਼ਨਾਨ ਤੇ ਵੀ ਮਨ ਦੀ ਮੈਲ ਧੁਲੀ ਨਹੀਂ, ਤਾਂ ਫਿਰ ਕੁੰਭ ਦਾ ਇਸ਼ਨਾਨ, ਕੁੰਭੀ ਦਾ ਇਸ਼ਨਾਨ, ਮਾਘ ਦਾ ਇਸ਼ਨਾਨ, ਕਰੋੜਾਂ ਬੰਦੇ ਪਹੁੰਚਦੇ ਨੇ ਆਪਣੇ ਪਾਪਾਂ ਨੂੰ ਧੋਣ ਵਾਸਤੇ ਕੁੰਭ ਦੇ ਦਿਨਾਂ 'ਚ। ਐਤਕੀ ਕੁੰਭ ਲੱਗਿਆ ਸੀ ਮਈ ਦੇ ਮਹੀਨੇ 'ਚ ਉਜੈਨ ਦੇ 'ਚ, ਚਾਰ ਸ਼ਹਿਰਾਂ ਦੇ 'ਚ ਲੱਗਦਾ, ਬਾਰਾਂ ਬਾਰਾਂ ਸਾਲ ਬਾਅਦ ਨੰਬਰ ਆਉਂਦਾ ਹੈ। ਨਾਸਿਕ ਗੋਦਾਵਰੀ ਦੇ ਕੰਢੇ ਤੇ ਲੱਗਦਾ ਹੈ, ਉਜੈਨ ਦੇ ਸਿਪਰਾ ਨਦੀ ਦੇ ਕੰਢੇ ਤੇ ਲੱਗਦਾ ਹੈ, ਫਿਰ ਹਰਿਦੁਆਰ ਦੇ 'ਚ ਗੰਗਾ ਨਦੀ ਹੈ, ਔਰ ਫਿਰ ਪ੍ਰਯਾਗਰਾਜ, ਗੰਗਾ ਤੇ ਜਮਨਾ ਦੋਵੇਂ ਇਕੱਠੀਆਂ ਨੇ, ਸੰਗਮ ਹੈ। ਇਹਨਾਂ ਚਾਰਾਂ ਦੇ ਵਿੱਚ ਬਾਰੀ-ਬਾਰੀ ਬਾਰਾਂ ਸਾਲਾਂ ਬਾਅਦ ਕੁੰਭ ਲੱਗਦਾ ਹੈ। ਅਠਾਹਠ ਤੀਰਥਾਂ ਦੇ ਇਸ਼ਨਾਨ ਨਾਲ ਮਨ ਦੀ ਮੈਲ ਦੂਰ ਨਹੀਂ ਹੋਈ ਤਾਂ ਉਹ ਕਹਿੰਦੇ ਨੇ ਫਿਰ ਮਾਘ ਦਾ ਇਸ਼ਨਾਨ ਕਰ ਲਓ, ਮਾਘ ਦੇ ਮਹੀਨੇ ਦਾ ਸਾਲ ਦੇ ਸਾਲ ਇਸ਼ਨਾਨ ਹਰਿਦੁਆਰ ਤੇ ਪ੍ਰਯਾਗਰਾਜ ਦਾ, ਇਸ ਤੇ ਵੀ ਕਰੋੜਾਂ ਬੰਦੇ ਪਹੁੰਚਦੇ ਨੇ, ਸਪੈਸ਼ਲ ਟ੍ਰੇਨਾਂ ਚੱਲਦੀਆਂ ਨੇ ਔਰ ਹਜ਼ਾਰਾਂ ਲੱਖਾਂ ਉੱਥੇ ਤੰਬੂ ਲਾਏ ਜਾਂਦੇ ਨੇ, ਹੋਟਲ ਸਾਰੇ ਭਰ ਜਾਂਦੇ ਨੇ, ਖੈਮੇ ਸਾਰੇ ਭਰ ਜਾਂਦੇ ਨੇ, ਬੜੀ ਦੁਨੀਆ ਪਹੁੰਚਦੀ ਹੈ ਵੀ ਜੋ ਸਾਲ ਭਰ ਪਾਪ ਕੀਤੇ ਨੇ ਧੋਈਏ ਮਿਟਣ। ਤੇ ਜੇ ਮਾਘ ਦੇ ਇਸ਼ਨਾਨ ਨਾਲ ਵੀ ਪਾਪ ਨਹੀਂ ਧੁਲੇ ਤਾਂ ਫਿਰ ਕਹਿੰਦੇ ਨੇ ਕੁੰਭ ਦਾ ਇਸ਼ਨਾਨ। ਮੈਂ ਦੇਖਿਆ ਇਸ ਤੇ ਸਾਧੂ ਸੰਤ ਤੇ ਪਹੁੰਚਦੇ ਨੇ, ਬੜੇ ਬੜੇ ਰਾਜਨੀਤਿਕ ਵੀ ਪਹੁੰਚਦੇ ਨੇ, ਮਿਨਿਸਟਰ ਵੀ ਪਹੁੰਚਦੇ ਨੇ, ਵੀ ਜੀਵਨ ਭਰ ਜੋ ਪਾਪ ਕੀਤੇ ਨੇ ਹੁਣ ਇੱਕ ਡੁਬਕੀ ਲਾਈਏ ਗੰਗਾ ਦੇ ਤੇ ਦੂਰ ਹੋ ਜਾਣ, ਧੁਲ ਜਾਣ। ਕਾਮ ਕ੍ਰੋਧ ਪੰਚਾਂ ਕੇ ਵਸਰੇ, ਤੀਰਥ ਨਾਏ ਕਹੇ ਸਭ ਉਤਰੇ, ਸਭ ਉਤਰ ਜਾਂਦੇ ਨੇ। ਗੁਰੂ ਨਾਨਕ ਇਸ ਨਾਲ ਸਹਿਮਤ ਨਹੀਂ ਹੋਏ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸੋਚ ਦੇ ਇੱਥੇ ਅਰਥ ਨੇ ਇਸ਼ਨਾਨ, ਸੋਚ ਦੇ ਅਰਥ ਸੋਚਣਾ ਨਹੀਂ ਹੈ, ਉਹ ਅਗਾਂਹ ਚੱਲ ਕੇ ਸਹਿ ਸਿਆਣਪਾ ਲੱਖ ਹੋਏ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਸੋਚ ਸ਼ਬਦ ਸੰਸਕ੍ਰਿਤ ਦਾ ਹੈ, ਇਹਦੇ ਅਰਥ ਨੇ ਇਸ਼ਨਾਨ। ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸੁਖਮਨੀ ਸਾਹਿਬ ਵਿੱਚ ਕਹਿੰਦੇ ਨੇ ਸਵੇਰੇ ਇਸ਼ਨਾਨ ਕਰਦਾ ਹੈ, ਸ਼ਾਮੀ ਇਸ਼ਨਾਨ ਕਰਦਾ ਹੈ, ਮਨ ਦੀ ਮੈਲ ਤੇ ਜਾਂਦੀ ਨਹੀਂ। ਸੋਚ ਕਰੇ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਜਿਹੜਾ ਬ੍ਰਾਹਮਣ ਪੁਜਾਰੀ ਆਉਂਦਾ ਉਹਨੂੰ ਦੋ ਵਕਤ ਇਸ਼ਨਾਨ ਕਰਨਾ ਹੁੰਦਾ, ਜਦ ਸਵੇਰੇ ਉਹ ਮੂਰਤੀਆਂ ਦੇ ਅੱਗੋਂ ਆਰਤੀ ਉਤਾਰਦਾ ਹੈ, ਪੂਜਨ ਕਰਦਾ ਹੈ, ਤਾਂ ਇਸ਼ਨਾਨ ਕਰਕੇ, ਪਰ ਜੇ ਸ਼ਾਮ ਦੀ ਆਰਤੀ ਉਤਾਰਨੀ ਹੈ ਸੰਧਿਆ, ਤਾਂ ਵੀ ਉਸ ਨੂੰ ਇਸ਼ਨਾਨ ਕਰਕੇ ਬਸਤਰ ਬਦਲ ਕੇ ਇਹ ਕਰਨਾ ਪੈਂਦਾ ਹੈ। ਇਸ ਵਾਸਤੇ ਬ੍ਰਾਹਮਣ ਦਾ ਇਸ਼ਨਾਨ ਦੋ ਵਕਤ ਦਾ ਹੈ। ਦੋ ਧੋਤੀ ਬਸਤਰ ਕਪਾਟੰ, ਔਰ ਰੇਸ਼ਮੀ ਕੱਪੜੇ ਪਹਿਨ ਕੇ ਪੂਜਾ ਕਰਨੀ ਪੈਂਦੀ ਹੈ, ਕਾਟਨ ਦੇ ਨਹੀਂ, ਰੇਸ਼ਮੀ, ਸ਼ੁੱਧ ਰੇਸ਼ਮੀ। ਔਰ ਜੋ ਸਵੇਰੇ ਬਸਤਰ ਪਾਏ ਨੇ ਉਹ ਨਹੀਂ। ਦੋ ਵਕਤ ਪੂਜਾ ਦੇ ਸਮੇਂ ਬਸਤਰ ਬਦਲਨੇ ਪੈਂਦੇ ਨੇ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦਾ ਇਸ਼ਨਾਨ ਕੁੰਭ ਦਾ, ਕੁੰਭੀ ਦਾ, ਅਠਾਹਠ ਤੀਰਥਾਂ ਦਾ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ। ਇੱਕ ਦਫਾ ਨਹੀਂ, ਜੇ ਹਜ਼ਾਰਾਂ ਦਫਾ ਵੀ ਇਸ਼ਨਾਨ ਕਰ ਲਈਏ ਤਾਂ ਵੀ ਮਨ ਦੀ ਮੈਲ ਦੂਰ ਨਹੀਂ ਆਉਂਦੀ, ਸੋਚ ਨਹੀਂ ਆਉਂਦੀ, ਪਵਿੱਤਰਤਾ ਨਹੀਂ ਆਉਂਦੀ। ਮਨ ਤੇ ਮੈਲਾ ਹੀ ਰਹਿੰਦਾ ਹੈ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਏ। ਨਹੀਂ ਹੁੰਦਾ। ਤੀਰਥਾਂ ਦੇ ਇਸ਼ਨਾਨ ਨਾਲ ਮਨ ਸਾਫ਼ ਨਹੀਂ ਆਉਂਦਾ। ਸਭ ਤੋਂ ਵੱਡਾ ਹਿੰਦੂ ਜਗਤ ਦਾ ਤੀਰਥ ਹੈ ਬਨਾਰਸ, ਸ਼ਿਵਾਂ ਦੀ ਪੁਰੀ, ਸ਼ਿਵ ਜੀ ਦੀ ਨਗਰੀ। ਪਰ ਬਨਾਰਸ ਦੇ ਸੰਤ ਮਸ਼ਹੂਰ ਨਹੀਂ ਨੇ, ਬਨਾਰਸ ਦੇ ਠੱਗ ਮਸ਼ਹੂਰ ਨੇ ਹਿੰਦੁਸਤਾਨ ਦੇ ਵਿੱਚ। ਇਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ, ਦੋਵੇਂ ਵਕਤ ਇਸ਼ਨਾਨ ਕਰਦੇ ਨੇ। ਕਬੀਰ ਦੀ ਗੱਦੀ ਤੇ ਬੈਠੇ ਸਨ ਭਗਤ ਧਨੀ ਰਾਮ। ਉਹਨਾਂ ਨੇ ਕਬੀਰ ਪੰਥ ਦਾ ਪ੍ਰਚਾਰ ਕੀਤਾ ਹੈ। ਤੋ ਬੀਜਕ ਨਾਮਕ ਗ੍ਰੰਥ ਦੇ ਵਿੱਚ ਕਬੀਰ ਦੀ ਬਾਣੀ ਦੇ ਨਾਲ ਨਾਲ ਧਨੀ ਰਾਮ ਦੀ ਬਾਣੀ ਵੀ ਹੈ। ਉਹ ਕਹਿੰਦਾ ਹੈ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਬੋਹੜ ਦਾ ਦੁੱਧ ਪਾ ਕੇ ਜੋਗੀ ਲੋਕ ਕੇਸ ਲੰਬੇ ਕਰ ਲੈਂਦੇ ਨੇ, ਜਟਾਵਾਂ ਬਣਾ ਲੈਂਦੇ ਨੇ। ਤੇ ਜਿਹੜੇ ਜੈਨੀ ਲੋਕ ਨੇ ਇਹ ਘਸ ਕੇ ਮੁੰਨਦੇ ਨੇ। ਕਬੀਰ ਦਾ ਇੱਕ ਸ਼ਲੋਕ, ਕਬੀਰ ਪ੍ਰੀਤ ਇਕ ਸਿਉ ਕੀਏ ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ ਭਾਵੇਂ ਘਰਰ ਮੁੰਡਾਏ। ਭਾਵੇਂ ਤੂੰ ਲੰਬੇ ਕਰ ਬੋਹੜ ਦਾ ਦੁੱਧ ਪਾ ਕੇ ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ, ਭਾਵੇਂ ਘਸ ਕੇ ਤੂੰ ਮੁੰਨ ਛੱਡ ਜੈਸੇ ਜੈਨੀ ਮੁੰਨਦੇ ਨੇ, ਤਾਂ ਵੀ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਸਿੱਖ ਪ੍ਰਾਕਿਰਤਿਕ ਨਿਯਮ ਦੇ ਮੁਤਾਬਕ ਰਹਿੰਦੇ ਨੇ, ਬੋਹੜ ਦਾ ਦੁੱਧ ਪਾ ਕੇ ਕੇਸਾਂ ਨੂੰ ਜਟਾਵਾਂ ਦੇ ਚ ਨਹੀਂ ਬਦਲਦੇ ਕਿ ਦਸ ਦਸ ਵੀਹ ਵੀਹ ਫੁੱਟ ਲੰਬੀਆਂ ਹੋ ਜਾਣ, ਔਰ ਇਹ ਘਸ ਕੇ ਮੁੰਨਦੇ ਵੀ ਨਹੀਂ ਹੈ। ਜਿਸ ਤਰ੍ਹਾਂ ਰੱਬੀ ਨਿਯਮ ਦੇ ਮੁਤਾਬਕ ਰਹਿੰਦੇ ਨੇ, ਠੀਕ ਹੈ। ਕਬੀਰ ਦਾ ਦੂਸਰਾ ਸ਼ਲੋਕ ਹੈ, ਕਬੀਰ ਮਨ ਮੂੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕੁਛ ਕੀਆ ਸੋ ਮਨ ਕੀਆ, ਮੂੰਡਿਆ ਮੂੰਡ ਅਜਾਏ। ਤੋ ਧਨੀ ਰਾਮ ਕਹਿੰਦੇ ਨੇ, ਜੱਟ ਬੜਾਏ ਜੋ ਨਰ ਤਰਹਿ, ਮੋਰ ਕਿਉ ਨਾ ਤਰਹਿ, ਜਿਨ ਕੇ ਲੰਬੇ ਲੰਬੇ ਪਰ ਹੈ। ਸੰਖ ਬਜਾਏ ਜੋ ਨਰ ਤਰਹਿ, ਗਧੇ ਕਿਉ ਨਾ ਤਰਹਿ, ਜਿਨ ਕੇ ਸੰਖ ਜੈਸੇ ਸੁਰ ਹੈ।
ਗੰਗ ਨਹਾਏ ਜੋ ਨਰ ਤਰਹਿ, ਮੇਂਢਕ ਕਿਉ ਨਾ ਤਰਹਿ, ਜਿਨ ਕੇ ਗੰਗਾ ਮੈਂ ਘਰ ਹੈ। ਕਹਿਤ ਕਬੀਰ ਸੁਨੋ ਰੇ ਸੰਤੋ, ਵੋਹੀ ਨਰ ਤਰਹਿ ਜਿਨ ਕੇ ਹਿਰਦੇ ਮੈਂ ਹਰ ਹੈ। ਪਾਰ ਉਤਾਰਾ ਉਹਨਾਂ ਦਾ ਹੁੰਦਾ ਹੈ, ਨਿਰਮਲ ਉਹੀ ਆਉਂਦੇ ਨੇ ਜੋ ਹਰੀ ਨਾਮ ਦਾ ਜੋ ਹੈ ਜਾਪ ਕਰਦੇ ਨੇ। ਤੋ ਗੁਰੂ ਨਾਨਕ ਇਸ ਕਿਰਿਆ ਨਾਲ ਸਹਿਮਤ ਨਹੀਂ ਹੋਏ। ਮੈਂ ਅਰਜ਼ ਕਰਾਂ, ਚਾਰ ਮਨ ਦੀਆਂ ਮੂਲ ਸਮੱਸਿਆਵਾਂ: ਮਨ ਮੈਲਾ ਹੈ, ਮਨ ਚੁੱਪ ਨਹੀਂ ਕਰਦਾ, ਮਨ ਤ੍ਰਿਪਤ ਨਹੀਂ ਆਉਂਦਾ, ਔਰ ਮਨ ਇੱਕ ਗਲਤੀ ਨੂੰ ਜੀਵਨ ਭਰ ਕਰਦਾ ਹੈ ਔਰ ਕਈ ਜਨਮਾਂ ਤੱਕ ਕਰਦਾ ਹੈ, ਬਾਰ-ਬਾਰ ਕਰਦਾ ਹੈ ਇੱਕੋ ਹੀ ਭੁੱਲ। ਇੱਕ ਦਫਾ ਕ੍ਰੋਧ ਕੀਤਾ ਹੈ, ਬਾਰ-ਬਾਰ ਕਰਦਾ ਹੈ। ਇੱਕ ਦਫਾ ਝੂਠ ਬੋਲਿਆ, ਬਾਰ-ਬਾਰ ਬੋਲੀ ਜਾਂਦਾ, ਜੀਵਨ ਭਰ ਬੋਲੀ ਜਾਂਦਾ ਹੈ। ਇੱਕ ਅਨਰਥ ਬਾਰ-ਬਾਰ ਕਰਦਾ ਹੈ। ਇੱਕ ਗਲਤੀ ਇੱਕ ਦਫਾ ਹੋਵੇ, ਚਲੋ ਠੀਕ ਹੈ, ਕਾਬਲੇ ਕਬੂਲ, ਬਾਰ-ਬਾਰ ਆਉਂਦੀ ਹੈ। ਭੁਲਾਵੜੇ ਭੁੱਲੀ ਭੁੱਲ ਭੁੱਲ ਪਛੋਤਾਣੀ। ਸਾਹਿਬ ਕਹਿੰਦੇ ਮਨ ਤੇ ਭੂਲ ਭੁਲਈਆਂ ਦੇ ਵਿੱਚ ਫਸਿਆ ਹੋਇਆ, ਇੱਕੋ ਹੀ ਭੁੱਲ ਬਾਰ-ਬਾਰ ਕਰੀ ਜਾਂਦਾ ਹੈ, ਗਲਤੀਆਂ ਬਾਰ-ਬਾਰ ਕਰੀ ਜਾਂਦਾ ਹੈ। ਇਹਨਾਂ ਸਮੱਸਿਆਵਾਂ ਦਾ ਜੋ ਸਮਾਧਾਨ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਲੱਭਿਆ, ਉਸ ਨਾਲ ਗੁਰੂ ਨਾਨਕ ਸਹਿਮਤ ਨਹੀਂ ਹੋਏ ਤੇ ਗੁਰੂ ਨਾਨਕ ਆਪਣਾ ਇੱਕ ਸਮਾਧਾਨ ਪੇਸ਼ ਕਰਦੇ ਨੇ। ਇਹ ਸਾਰਾ ਖੁਲਾਸਾ ਮੈਂ ਕੱਲ ਆਪ ਜੀ ਦੇ ਸਾਹਮਣੇ।
Hello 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 ਵੀਰੋ, ਬਹੁਤ ਪਿਆਰੀ ਕਥਾ। ਸਭ ਤੋਂ ਅਹਿਮ ਗੱਲ ਇਹ ਹੈ ਕਿ ਇਸ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਨੇ ਇਹ ਰੋਸ਼ਨੀ ਪਾਈ ਹੈ ਕਿ ਆਖਰ ਤੋਬਾ ਕਰਨ ਦੀ ਉਮਰ ਕੀ ਹੈ। ਆਪਣੇ ਇਰਦ ਗਿਰਦ ਅਸੀਂ ਵੇਖ ਲਈਏ, ਜ਼ਿਆਦਾਤਰ ਲੋਕ ਵੀਰੋ ਜਦੋਂ ਬੁੱਢੇ ਹੋ ਜਾਂਦੇ ਆ ਨਾ, ਫਿਰ ਉਹ ਅੱਲਾਹ ਵਾਲੀ ਸਾਈਡ ਤੇ ਤੁਰ ਪੈਂਦੇ ਆ, ਫਿਰ ਉਹ ਇਬਾਦਤ ਕਰਨ ਲੱਗ ਪੈਂਦੇ ਆ, ਫਿਰ ਉਹ ਖੈਰਾਤ ਕਰਨ ਲੱਗ ਪੈਂਦੇ ਆ, ਫਿਰ ਉਹ ਚੰਗੇ ਕੰਮ ਕਰਨ ਲੱਗ ਪੈਂਦੇ ਆ, ਜਦ ਕਿ ਉਹ ਤਾਂ ਟਾਈਮ ਹੀ ਲੰਘ ਗਿਆ। ਵੀਰੋ ਦੇਖੋ, ਜਵਾਨੀ ਦੇ ਵਿੱਚ ਤੁਸੀਂ ਕਿਸੇ ਦੇ ਨਾਲ ਧੱਕਾ ਕਰ ਵੀ ਸਕਦੇ ਜੇ, ਬੁਰਾਈ ਵੀ ਕਰ ਸਕਦੇ ਜੇ, ਹਰ ਕੰਮ ਕਰ ਸਕਦੇ ਜੇ, ਲੇਕਿਨ ਜਦੋਂ ਤੁਸੀਂ ਬੁੱਢੇ ਹੋ ਗਏ, ਬਿਮਾਰੀਆਂ ਨੇ ਤੁਹਾਨੂੰ ਘੇਰ ਲਿਆ, ਫਿਰ ਨਾ ਪੈਸਾ ਤੁਹਾਡੇ ਕੰਮ ਦਾ, ਨਾ ਕੋਈ ਔਰਤ ਤੁਹਾਡੇ ਕੰਮ ਦੀ, ਤੁਹਾਡੇ ਕੋਲ ਕੁਛ ਕੁਛ ਵੀ ਨਹੀਂ ਹੈ ਫਿਰ ਉਹ, ਤੇ ਫਿਰ ਨਾ ਤੁਹਾਡੀ ਤਾਕਤ, ਨਾ ਤੁਹਾਡੀ ਹਿੰਮਤ, ਤੇ ਫਿਰ ਅਗਰ ਤੁਸੀਂ ਕਹੋ ਕਿ ਮੈਂ ਹੁਣ ਤੋਬਾ ਕਰਨਾ ਮੈਂ, ਇਹ ਤੇ ਫਿਰ ਬਘਿਆੜਾਂ ਬਘਿਆੜ ਵਾਲੀ ਜਿਹੜੀ ਮਿਸਾਲ ਦਿੱਤੀ ਹੈ ਸ਼ੇਖ ਸਾਦੀ ਰਹਿਮਤੁੱਲਾਹ ਅਲੈਹ ਨੇ, ਬਹੁਤ ਵਧੀਆ ਦਿੱਤੀ ਹੈ। ਇਸ ਕਰਕੇ ਵੀਰੋ, ਜ਼ਿੰਦਗੀ ਦੇ ਵਿੱਚ ਅਗਰ ਤੋਬਾ ਕਰਨੀ ਹੈ ਤੇ ਜਵਾਨੀ ਦੇ ਵਿੱਚ ਕਰੋ, ਜਦੋਂ ਤੁਹਾਡੇ ਕੋਲ ਤਾਕਤ ਹੈ, ਹਿੰਮਤ ਹੈ, ਜਦੋਂ ਤੁਸੀਂ ਸਭ ਕੁਝ ਕਰ ਸਕਦੇ ਜੇ, ਉਹਦੇ ਬਾਵਜੂਦ ਵੀ ਤੁਸੀਂ ਅੱਲਾ ਦੀ ਰਜ਼ਾ ਵਾਸਤੇ ਕਿਸੇ ਦੇ ਉੱਤੇ ਜ਼ੁਲਮ ਨਹੀਂ ਕਰਦੇ, ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਕਿਸੇ ਦੀ ਇੱਜ਼ਤ ਵੱਲ ਬੁਰੀ ਨਜ਼ਰ ਨਹੀਂ ਮਾਰਦੇ, ਬਲਕਿ ਆਪਣੇ ਨਫਸ ਨੂੰ ਬਚਾ ਕੇ ਰੱਖਦੇ ਜੀ, ਨੇਕੀ ਦੇ ਰਾਸਤੇ ਤੇ ਚੱਲਦੇ, ਝੂਠ ਨਹੀਂ ਬੋਲਦੇ, ਕਿਸੇ ਦਾ ਹੱਕ ਨਹੀਂ ਮਾਰਦੇ। ਵੀਰੋ, ਇਹ ਜੇ ਅਸਲ ਤੋਬਾ। ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਜਵਾਨੀ ਬਾਰੇ ਜਿਹੜੀ ਤੋਬਾ ਕੀਤੀ ਜਾਂਦੀ ਹੈ, ਉਹ ਬਹੁਤ ਉਹਨੂੰ ਪਸੰਦ ਹੈ। ਪੈਗੰਬਰਾਂ ਵਾਲੀ, ਨਬੀਆਂ ਵਾਲੀ, ਅੱਲਾਹ ਦੇ ਅਵਤਾਰੀ ਪੁਰਸ਼ਾਂ ਵਾਲੀ ਉਹ ਤੋਬਾ ਹੁੰਦੀ ਹੈ। ਇਸ ਕਰਕੇ ਵੀਰੋ, ਤੁਹਾਡੇ ਕੋਲ ਜ਼ਿੰਦਗੀ ਹੈ, ਜਿੰਨੀ ਦੇਰ ਤੱਕ ਜ਼ਿੰਦਾ ਜੇ ਤੋਬਾ ਦੇ ਦਰਵਾਜ਼ੇ ਖੁੱਲੇ ਹੈ। ਲੇਕਿਨ ਵੀਰੋ, ਬੁਢਾਪੇ 'ਚ ਜਾ ਕੇ ਤੋਬਾ ਨਾ ਕਰੋ। ਹੁਣੇ ਤੁਹਾਡੇ ਕੋਲ ਟਾਈਮ ਹੈ, ਹੁਣੇ ਜਿਹੜੇ ਗੁਨਾਹ ਕੀਤੇ ਹੈ ਉਹਨਾਂ ਦੀ ਸੱਚੇ ਦਿਲ ਨਾਲ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਕੋਲ ਤੋਬਾ ਕਰੋ। ਉਹ ਮਾਫ ਕਰਨੇ ਵਾਲਾ ਗਫੂਰ ਰਹੀਮ, ਤੁਹਾਨੂੰ ਜ਼ਰੂਰ ਮਾਫ ਕਰ ਦੇਗਾ। ਤੇ ਜਿਹੜਾ ਅੱਲਾਹ ਦਾ ਦੱਸਿਆ ਰਾਸਤਾ, ਉਸ ਰਾਸਤੇ ਤੇ ਚੱਲ ਜਾਓ, ਦੁਬਾਰਾ ਗੁਨਾਹ ਕਰਨਾ ਕਰੋ। ਅੱਲਾਹ ਪਾਕ ਦੀ ਜ਼ਾਤ ਸਾਡੇ ਸਾਰਿਆਂ ਤੇ ਆਪਣਾ ਕਰਮ, ਆਪਣੀ ਰਹਿਮਤ ਕਰੇ, ਸਾਨੂੰ ਬੁਰਿਆਂ ਲੋਕਾਂ ਤੋਂ, ਬੁਰੇ ਵਕਤ ਤੋਂ, ਮੁਸੀਬਤ ਤੋਂ ਤੇ ਗੁਨਾਹਾਂ ਤੋਂ ਬਚਾਵੇ। ਵੀਰੋ, ਤੁਹਾਨੂੰ ਕਿਸ ਤਰ੍ਹਾਂ ਦੀ ਕਥਾ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾਹ ਹਾਫਿਜ਼। Hello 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 hello, ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇੱਕ ਰਾਜ਼ ਦੀ ਗੱਲ ਦੱਸ ਰਹੇ ਹੈ ਕਿ ਗੁਨਾਹਾਂ ਤੋਂ ਮਾਫੀ ਮੰਗਣ ਦੀ, ਤੋਬਾ ਕਰਨ ਦਾ ਕਿਹੜਾ ਟਾਈਮ ਹੈ, ਕਿਹੜਾ ਟਾਈਮ ਹੈ ਜਿਹੜਾ ਕਬੂਲ ਹੁੰਦਾ ਵਾ, ਜਿਸ ਟਾਈਮ ਸਾਡੀ ਮਾਫੀ ਕਬੂਲ ਹੁੰਦੀ ਹੈ, ਜਿਸ ਟਾਈਮ ਸਾਡੇ ਗੁਨਾਹ ਮਾਫ ਹੁੰਦੇ ਆ। ਵੀਰੋ, ਇਹ ਅਸੀਂ ਅੱਜ ਦੀ ਕਥਾ ਰਾਹੀਂ ਜਾਣਾਂਗੇ, ਤੇ ਚੱਲ ਕਥਾ ਸੁਣਨ ਦੇ ਇਸ ਦੇ ਬਾਰੇ ਚਾਹਨੇ।